ਤਮਾਮ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਆਰਾਮ ਨਾਲ ਮਾਤਾ, ਆਰਾਮ ਨਾਲ, ਆਰਾਮ ਨਾਲ ਚੱਲੋ, ਧੱਕਾ ਨਾ ਮਾਰੋ।
ਆਖਣ ਆਪ ਜਾਏ ਪਹੁੰਚੈ।
ਆਓ ਜੀ, ਕਿਵੇਂ ਅੱਜ ਵਧੀਆ ਜੀ ਤੇਰੀ?
ਵਾਹਿਗੁਰੂ ਤੇਰਾ ਸਭ ਸਦਕਾ, ਆਉ ਬਾਬੂ ਕਾ ਬੜਾ ਤਮਾਸ਼ਾ, ਆਪੇ ਅਸਾ ਆਪੇ।
ਚਲੋ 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 ਮੇਰੇ ਵੀਰ, ਆਜੋ ਆਜੋ ਆਜੋ, ਜਿਹਨੇ ਮੱਥਾ ਟੇਕ ਲਿਆ ਆਜੋ। ਹਿੰਮਤ ਨਾਲ ਆਜੋ, ਹਿੰਮਤ ਨਾਲ ਭਾਈ ਆਜੋ, ਹਿੰਮਤ ਨਾਲ, ਹਿੰਮਤ ਨਾਲ। ਵਾਹਿਗੁਰੂ ਤੁਰੇ ਚਲੋ, ਤੁਰੇ ਚਲੋ, ਵਾਹਿਗੁਰੂ ਤੁਰੇ ਚਲੋ।
ਸ਼ੀਸ਼ੇ ਵਿੱਚ ਦੀ ਦਰਸ਼ਨ ਕਰੀ ਚੱਲੋ ਵਾਹਿਗੁਰੂ, ਸ਼ੀਸ਼ੇ ਵਿੱਚ ਦੀ ਜੀ, ਚਿਰਾਗਾਂ ਦੇ ਦਰਸ਼ਨ ਹੋਈ ਜਾਂਦੇ ਜੀ।
ਸ਼ੀਸ਼ੇ ਵਿੱਚ
ਜਗ੍ਹਾ ਇੱਧਰ ਬਣੀ ਬਾਬਾ ਜੀ ਦੀ, ਜਗ੍ਹਾ ਇੱਧਰ ਬਣੀ ਆ।
ਮੱਥਾ ਟੇਕ ਤੇ ਚੱਲ, ਮੱਥਾ ਟੇਕ ਚੱਲ, ਮੱਥਾ ਟੇਕ ਤੇ ਚੱਲ ਗਿਆ।
ਇਹ ਤਪ ਸਨ ਬਾਬਾ ਸ਼ੇਖ ਨੇ ਚਾਲੀ ਦਿਨ ਤਪ ਕੀਤੇ ਜਿਹੜੇ ਬਾਬਾ ਜੀ ਨੇ। ਇਹ ਉਹ ਦਰਸ਼ਨ ਕਰ ਲਓ ਭਾਈ, ਆ ਜਾਓ ਭਾਈ। ਲਓ ਜੀ, ਬਣ ਗਈ ਵੀਡੀਓ ਜੀ। ਚਲੋ ਆ ਜਾਓ ਸੰਗਤ ਜੀ, ਆ ਜਾਓ, ਆ ਜਾਓ।
ਹਿੰਮਤ ਨਾਲ ਭਾਈ ਮੱਥਾ ਟੇਕ ਲਓ, ਹਿੰਮਤ ਨਾਲ।
ਤਾਂ ਬਾਈ ਜੀ, ਜੋ ਗਾਣੇ ਵਾਲਿਆਂ ਨੂੰ ਬੇਨਤੀ ਆ ਵੀ ਜਾਂ ਗਾਂਹ ਹੋਵੋ ਜਾਂ ਬਾਹਰ ਹੋਵੋ, ਇੱਕ ਪਾਸੇ ਹੋ ਜਾਓ, ਰਸਤਾ ਜਿਹੜਾ ਖਾਲੀ ਕਰ ਦਿਓ, ਪਲੀਜ਼ ਕਲੀਅਰ ਕਰ ਦਿਓ, ਪੰਜਾਂ ਪਿਆਰਿਆਂ ਦੇ ਅੱਗੇ ਨਾ ਆਓ। ਤੁਰੇ ਚੱਲੋ ਜੀ, ਤੁਰੇ ਚਲੋ। ਸਤਨਾਮ ਜੀ। ਅਮੋਲਕ ਸਿੰਘ ਜੀ ਐਮਐਲਏ ਸਾਹਿਬ ਜੈਤੋ ਤੋਂ ਉਹ ਨਮਸਕਾਰ ਕਰਨ ਵਾਸਤੇ ਪਹੁੰਚੇ ਆ, ਸੋ ਮੱਥਾ ਟੇਕਣਗੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸੋ ਮਹਾਂਪੁਰਖ ਸੰਤ ਬਾਬਾ ਲੱਖਾ ਸਿੰਘ ਜੀ, ਉਹਨਾਂ ਦਾ ਸਤਿਕਾਰ ਜਿਹੜਾ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਫਰੀਦਕੋਟ ਦੀਆਂ ਜਿਹੜੀਆਂ ਸੰਗਤਾਂ ਨੇ। ਪਾਲਕੀ ਸਾਹਿਬ ਅੱਗੇ ਲੈ ਕੇ ਆਓ। ਆਜੋ ਭਾਈ ਸਿੰਘੋ, ਆਜੋ। ਪੰਜ ਪਿਆਰਿਆਂ ਨੂੰ ਬੇਨਤੀ ਹੈ, ਚਾਲੇ ਪਾਈਏ, ਅੱਗੇ ਆਜੋ। ਤੁਰੇ ਚਲੋ ਜੀ, ਆ ਰਸਤਾ ਮੂਹਰੋਂ ਥੋੜਾ ਜਿਹਾ ਖਾਲੀ ਰੱਖੋ ਭਾਈ, ਬੇਨਤੀ ਆ ਬੀਬੀਆਂ ਨੂੰ, ਥੋੜਾ ਜਿਹਾ ਸਾਈਡ ਤੇ। ਤੁਰੇ ਚਲੋ, ਤੁਰੇ ਚਲੋ ਜੀ। ਸਤਨਾਮ ਜੀ। ਵਿੱਚ ਆਈ ਜਾਓਗੇ ਤੇ ਫਿਰ ਏਦਾਂ ਥੋੜੀ ਹੋਣਾ ਵਾ। ਬਾਈ ਜੀ, ਰਸਤਾ ਖਾਲੀ ਕਰੋ ਅੱਗਿਓਂ। ਬਾਈ, ਰਸਤਾ ਖਿੱਚ ਕੇ ਰੱਖੋ ਤੁਸੀਂ। ਸੋ ਬੇਨਤੀ ਹੈ, ਸਰੋਪੇ ਜਿਹੜੇ ਪੰਜਾਂ ਪਿਆਰਿਆਂ ਦਾ ਸਨਮਾਨ ਕੀਤਾ ਜਾਣਾ ਹੈ, ਸੋ ਬੇਨਤੀ ਹੈ ਕਿ ਉਹ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਬਾਈ ਜੀ, ਵਿੱਚੋਂ ਅੱਗਿਓਂ ਸਰੋਪੇ ਜਿਹੜੇ ਦੇਣ ਵਾਲੇ ਨਾ ਉਹ। ਚਲੋ ਜੀ, ਚਲੋ। ਬੇਨਤੀ ਆ, ਪਿੱਛੇ ਖਾਲੀ ਜਿਹੜਾ ਰਸਤਾ ਖਾਲੀ ਕਰੋ, ਕਲੀਅਰ। ਆ ਬੀਬੀਆਂ ਨੂੰ ਬੇਨਤੀ ਆ ਵੀ ਬਾਹਰ ਰੱਸੇ ਤੋਂ ਬਾਹਰਲੇ ਪਾਸੇ ਹੋ ਜਾਓ, ਰੱਸੇ ਤੋਂ ਬਾਹਰਲੇ ਪਾਸੇ। ਮੁਲਾਜ਼ਮਾਂ ਨੂੰ ਬੇਨਤੀ ਆ ਵੀ ਆ ਰੱਸੇ ਦੇ ਕੋਲੇ ਆਓ, ਦੋਨੇ ਪਾਸੇ ਜਿਹੜੀ ਡਿਊਟੀ ਦਿਓ। ਇਹ ਵਿੱਚ ਜਿਹੜੀ ਆ ਸੰਗਤ ਆ ਰਹੀ ਆ, ਉਹਨਾਂ ਨੂੰ।
ਤੁਰੇ ਚੱਲੋ ਜੀ, ਤੁਰੇ ਚੱਲੋ, ਅੱਗੇ ਖੜੋ ਨਾ, ਬੇਨਤੀ ਹੈ, ਖੜੋ ਨਾ, ਤੁਰੇ ਚੱਲੋ, ਤੁਰੇ ਚੱਲੋ ਜੀ, ਤੁਰੇ ਚੱਲੋ। ਬੇਨਤੀ ਆ ਅੱਗੇ ਬੈਂਡ ਵਾਲਿਆਂ ਨੂੰ ਵੀ ਥੋੜੇ ਜਿਹਾ ਤੁਰੇ ਚੱਲੋ।
लग रहा है आपको, क्या कहना है?
बहुत सुंदर, बहुत सुंदर, बहुत अच्छा, बहुत अच्छी बात है, बहुत अच्छा दिन है कल कि हम लोग आए एंड कल वो यात्रा शुरू हो होएगी यहीं से।
आपका शुभ नाम?
निशा खेर।
क्या आपकी तरफ से कोई इसको परमानेंट खोलने की तो कह रहे हैं, क्या खोलेंगे आप?
नहीं, अभी तो नहीं।
फरीदकोट के लोगों की शाही परिवार से यही बेनती है सभी की कि बाबा फरीद जी का स्थान तो कम से कम संगत के लिए।
अभी सोचना पड़ेगा, बट अभी
कोर्ट कोर्ट केस है ना, उसकी वजह से।
हाँ, पर पर फरीदकोट में लोगों को बड़ी खुशी है कि शाही परिवार का एक जो चिराग है, और आप स्पेशल गुड़गांव से आज आए हो?
हाँ जी।
तो गुड़गांव से आ, क्योंकि हमने जो आपके माता जी थे महारानी, जो चेयरमैन थे यहाँ पे दीपेंद्र कौर, उनके तो हमने दर्शन किए हैं, पर हमें बड़ी खुशी है कि आप एमएलए फरीदकोट के जो न्योते पे आज स्पेशल गुड़गांव से आए हो।
हाँ हाँ हाँ।
बहुत बहुत।
नहीं, वो तो आना ही था। Thank you.
तो कुछ अपने शाही परिवार के नाम पे कोई संदेश जो माता दीपेंद्र,
देखेंगे, अभी डिसाइड करेंगे तो अगर हो सके तो
मैसेज मैसेज
कोई मैसेज?
बस वही अच्छी गल है कि आप लोग सब आए और हम लोग का ये परिवार में के लिए हमें बुलाया गया और अच्छा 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 ही होगा कल। यात्रा यहीं से शुरू होएगी तो अच्छी बात है।
सरदार जंगीर सिंह आपके सभी चीज़ों की बहुत अच्छी टेक केयर कर रहे हैं।
हाँ जी, thank you,
बहुत बहुत शुक्रिया।
Shri ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਨਗਰ ਕੀਰਤਨ ਹੈ, ਉਹ ਇਹ ਕਿਲ੍ਹਾ ਮੁਬਾਰਕ ਦੇ ਬਾਬਾ ਫਰੀਦ ਜੀ ਦੇ ਤਪ ਸਥਾਨ ਤੋਂ ਇੱਥੋਂ ਸ਼ੁਰੂਆਤ ਹੋ ਰਿਹਾ ਹੈ।
thank you.
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
हम्म, बहुत खुशी महसूस हो रही है। Thank you.
Farid ਦੀ ਨਗਰੀ ਦੇ ਵਿੱਚ ਦਸ ਸਾਲ ਤੋਂ ਮੈਂ ਫਰੀਦਕੋਟ ਆਉਣਾ ਜੀ। ਮੇਰਾ ਡਿਸਟ੍ਰਿਕਟ ਵੀ ਫਰੀਦਕੋਟ ਹੈ ਅਤੇ ਮੈਂ ਇਹ ਜੋ ਆ ਵੀ ਦਰਸ਼ਨਾਂ ਵਾਸਤੇ ਬਾਬਾ ਫਰੀਦ ਦੇ ਸੰਗਤ ਵਾਸਤੇ ਇਹਨਾਂ ਨੇ ਕਿਲ੍ਹੇ ਦੇ ਦਰਸ਼ਨਾਂ ਵਾਸਤੇ ਸੰਗਤ ਨੂੰ ਦਰਵਾਜ਼ੇ ਖੋਲ੍ਹੇ ਆ ਕਿ ਸਾਨੂੰ ਇੱਕ ਤਾਂ ਸਾਡੇ ਬੱਚਿਆਂ ਨੂੰ, ਇੱਕ ਸਾਨੂੰ ਹਜੇ ਤੱਕ ਇਹ ਇਤਿਹਾਸ ਬਾਰੇ ਔਰ ਇਹ ਦਰਸ਼ਨਾਂ ਬਾਰੇ ਸਾਨੂੰ ਪਤਾ ਨਹੀਂ ਸੀਗਾ ਕਿ ਬਾਬਾ ਜੀ ਦੇ ਚਰਨ ਛੋਹ ਹੈ ਕਿਲ੍ਹੇ ਦੇ ਵਿੱਚ।
ਜੀ। ਜੀ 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 ਜੀ
ਵੀ ਇਹ ਬਹੁਤ ਚੰਗਾ ਸਾਨੂੰ ਲੱਗਿਆ ਕਿ ਕਈ ਸਾਡੇ ਵੱਡ ਵਡੇਰੇ ਵੀ ਇੱਥੋਂ ਚਲੇ ਗਏ ਆ ਕਿ ਉਹਨਾਂ ਨੇ ਦਰਸ਼ਨ ਨਹੀਂ ਕੀਤੇ ਇਹ ਜਗ੍ਹਾ ਦੇ।
ਜੀ
ਅਸੀਂ ਇੱਥੋਂ ਦੀ ਮੈਨੇਜਮੈਂਟ ਆ ਜਿਹੜੀ ਬਾਬਾ ਫਰੀਦ ਸੁਸਾਇਟੀ ਬਣੀ ਹੈ, ਅਤੇ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਇਹ ਕੰਟੀਨਿਊ ਆ ਜਿਹੜੇ ਦਰਸ਼ਨ ਸੰਗਤ ਨੂੰ ਹੁੰਦੇ ਰਹਿਣ, ਕਿਉਂਕਿ ਸਾਡੇ ਬੱਚਿਆਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਔਰ ਸਾਡੇ ਇਲਾਕੇ ਦੀਆਂ ਸੰਗਤਾਂ ਨੂੰ ਇਹਦੇ ਇਤਿਹਾਸ ਬਾਰੇ ਪਤਾ ਲੱਗਦਾ ਰਹੇ।
ਜੀ
ਔਰ ਜਿਹੜੇ ਦੂਰ ਦੁਰਾਡੇ ਤੋਂ ਜਿਵੇਂ ਰਾਜਸਥਾਨ ਦੇ ਵਿੱਚ ਬੀਕਾਨੇਰ ਦੇ ਕਿਲ੍ਹੇ ਆ, ਜਿਵੇਂ ਲੋਕ ਜਾਂਦੇ ਆ ਕੰਟੀਨਿਊ ਘੁੰਮ ਕੇ ਆਉਂਦੇ, ਇੱਦਾਂ ਹੀ ਇੱਥੇ ਦਰਸ਼ਨ ਦਿਦਾਰੇ ਹੁੰਦੇ ਰਹਿਣ। ਮੇਰੀ ਇਹੀ ਗੁਜ਼ਾਰਿਸ਼ ਆ ਇੱਥੋਂ ਦੀ ਮੈਨੇਜਮੈਂਟ ਅੱਗੇ ਕਿ ਬਈ ਇੱਥੋਂ ਦੇ ਦਰਸ਼ਨ ਆ ਜਿਹੜੇ ਲਗਾਤਾਰ ਚੱਲਦੇ ਰਹਿਣ, ਔਰ ਜਿਹੜੀ ਇੱਥੋਂ ਦੀ ਖਸਤਾ ਹਾਲਤ ਹੈ ਕਿਲ੍ਹੇ ਦੀ, ਕਿਉਂਕਿ ਇੱਥੇ ਬਾਬਾ ਫਰੀਦ ਦੇ ਚਰਨ ਛੋਹ ਧਰਤੀ ਹੈ ਕਿ ਇਹਦੀ ਰਿਪੇਅਰਿੰਗ ਕੀਤੀ ਜਾਵੇ ਔਰ ਚੰਗੇ ਢੰਗ ਤਰੀਕੇ ਦੇ ਨਾਲ ਜਿਹੜਾ ਦੇਖਣ ਵਾਲੇ ਸੰਗਤ ਨੂੰ ਵੀ ਲੱਗੇ ਵੀ ਹਾਂ, ਇੱਥੇ ਵਾਕਈ ਬਾਬਾ ਫਰੀਦ ਜੀ ਦੀ ਜਗ੍ਹਾ, ਚਰਨ ਛੋਹ ਧਰਤੀ ਹੈ। ਅਸੀਂ ਨਮਸਤਕਾਰ ਕਰਨ ਆਏ ਅੱਜ, ਸਾਨੂੰ ਬਹੁਤ ਚੰਗਾ ਲੱਗਿਆ, ਸਾਡੇ ਬੱਚਿਆਂ ਨੂੰ ਵੀ ਚੰਗਾ ਲੱਗਿਆ ਅਤੇ ਜਿਹੜੇ ਸਕੂਲ ਦੇ ਬੱਚੇ ਆਏ ਆ ਉਹਨਾਂ ਨੂੰ ਵੀ ਬਹੁਤ ਚੰਗਾ ਲੱਗਿਆ ਔਰ ਇਤਿਹਾਸ ਬਾਰੇ ਪਤਾ ਲੱਗਿਆ ਜੀ।